ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਪਨੀਰੀ ਦੀ ਤਿਆਰੀ ਕੀਤੀ ਹੈ ਤੇ ਤਕਰੀਬਨ ਸ਼ਾਮ ਦਾ ਟਾਈਮ ਹੋ ਗਿਆ, ਸੂਰਜ ਛਿਪਣ ਵੱਲ ਚਲੇ ਗਿਆ। ਸਾਰੇ ਅੱਜ ਬਿਜ਼ੀ ਸੀ, ਬਹੁਤ ਜ਼ਿਆਦਾ ਸ਼ਡਿਊਲ ਬਿਜ਼ੀ ਤਾਂ। ਪਨੀਰੀ ਵਾਸਤੇ ਬੰਦੇ ਦੋ ਤਿੰਨ ਕੇ ਰਹਿ ਗਏ ਤੇ ਸਵੇਰੇ ਅਸੀਂ ਸਾਰੇ ਹੀ ਤੇ ਜਦੋਂ ਮੈਂ ਸਟੋਰੀ ਲਾਈ ਤੀ ਇੰਸਟਾਗ੍ਰਾਮ ਤੇ। ਤੇ ਫਰਮੇ ਜਿਹੜੇ ਬੜਾ ਆਨੰਦ ਵੀ ਆ ਰਿਹਾ ਤੇ ਥੋੜਾ ਜਿਹਾ ਇੱਕ ਥੋੜੀ ਜਿਹੀ ਸਾਨੂੰ ਲੱਗੀ ਅੱਜ ਪਹਿਲਾ ਦਿਨ ਤਾਂ, ਕਿਉਂਕਿ ਹਨਾ, ਕਿਉਂਕਿ ਆਪਣੇ ਡਾਕਰ ਜ਼ਮੀਨ ਹੈ, ਮਿੱਟੀ ਮੁੱਟੀ ਕਿਵੇਂ ਹਨਾ, ਡਲੀਆਂ ਕੱਢਣੀਆਂ ਤੇ ਛਾਂਟੀ ਕਰਨੀ। ਸੋ ਗਾਹਾਂ ਵਾਸਤੇ ਹੋਰ ਵੀ ਬੜੇ ਜਿਹੜੇ ਸੁਝਾਅ ਜਿਹੜੇ ਗਾਹਾਂ ਵਾਸਤੇ ਉਹ ਆਪਾਂ ਤੁਹਾਡੇ ਦਰਮਿਆਨ ਰੱਖਾਂਗੇ। ਤੇ ਅੱਜ ਤਕਰੀਬਨ ਬੀਜੀ ਗਈ ਇੱਕ, ਦੋ, ਤਿੰਨ, ਚਾਰ, ਚਾਰ ਪੰਜ ਕਿੱਲਿਆਂ ਦੀ ਅੱਜ ਤਾਂ ਜਣੀ ਮਤਲਬ ਉਹੀ ਸਮਝ ਲਓ ਚਾਰ, ਅੱਠ, ਬਾਰਾਂ, ਬਾਰਾਂ ਤੇ ਚਾਰ, ਸੋਲਾਂ, ਸੋਲਾਂ ਕੁ ਫਰਮੇ ਬੀਜੇ ਗਏ ਅੱਜ। ਠੀਕ ਹੈ, ਪਾਸ ਕੰਮ ਹੋਦਾ ਤਾਂ ਠੀਕ ਹੈ।
ਹਾਂ, ਵਧੀਆ ਚੱਲ ਰਿਹਾ ਪਰ ਉਹ ਤਰੀਕਾ ਆ ਜਾ ਆ ਜਾਵੇ, ਤਰੀਕਾ ਆ ਜਾਵੇ ਫੇਰ ਤਾਂ ਕੋਈ ਚੱਕਰ ਨਹੀਂ।
ਜ਼ੋਰ ਚੰਗਾ ਲੱਗਿਆ ਅੱਜ ਹਨਾ। ਚੱਲ ਅੱਜ ਬੰਦੇ ਵੀ ਘੱਟਦੇ ਅੱਜ, ਤਰੀਕਾ ਆ ਜਾਵੇ। ਹਾਂ ਬਿਲਕੁਲ ਬਿਲਕੁਲ ਬਿਲਕੁਲ। ਸੋ ਆਹ ਫਰਮੇ ਵਾਲਾ ਸਿਸਟਮ ਆ ਦੇਖੋ ਪਨੀਰੀ ਵਿੱਚ ਇਹਦੇ। ਇਹ ਕਿਹੜਾ ਬੀਜ ਪਾਈ ਇੱਧਰ? ਇੱਕ ਸੌ ਪੰਜ। ਠੀਕ ਹੈ।
ਇੱਕ ਸੌ ਪੰਜ ਔਰ ਇੱਕ ਸੌ ਅਠਾਈ।
ਹੂੰ ਹੂੰ ਜਾਮ ਹੋ ਜਾਂਦਾ ਹਨਾ।
ਮੈਂ ਚੱਕ ਲੂ ਚੱਕ ਲੂ ਚੱਕ ਲੈ ਚੱਕ ਲੈ ਚੱਕ ਲੈ, ਕੁਛ ਨਹੀਂ ਹੁੰਦਾ ਐ ਕਿ।
ਚੱਕ ਲੈ ਬਾਬੂ, ਚੱਕ ਲੈ ਚੱਕ ਲੈ। ਹਾਂ ਫਰਮੇ ਭਾਰੀਆਂ ਨਾ ਆਪਣੇ ਹਨਾ, ਮਿੱਟੀ ਜੀ ਝੜ ਜਾਂਦੀ ਹੈ ਉੱਥੇ ਖੇਤ ਚ ਰੱਖ ਦਿਓ ਪਰਾਂ। ਇੱਧਰ ਅਸੀਂ ਸਿਓਟੀ ਮਿੱਟੀ ਉਰੇ ਆਪਣੇ ਲੱਗਦੇ ਤੇ ਪਿਆਜ਼ ਜਾਂ ਲਸਣ ਹਨਾ, ਗੱਠੇ ਗੁੱਠੇ ਜਾਂ ਹੋਰ ਸਬਜ਼ੀਆਂ ਭਾਜੀਆਂ ਆਪਣੀ ਬੀਜ ਦਿੰਦੇ ਤੇ। ਤੇ ਆਹ ਮਿੱਟੀ ਜਿਹੜੀ ਆਪਾਂ ਸੀਡਰ ਵਾਸਤੇ ਵਰਤ ਰਹੇ ਹਾਂ, ਨੀਚੇ ਦਾ ਕੋਈ ਐਡਾ ਇਸ਼ੂ ਨਹੀਂ ਆਉਂਦਾ। ਜਿਹੜੀ ਆਪਾਂ ਨੀਚੇ ਆ ਜਿਹੜੀ ਮਿੱਟੀ ਪਾਉਣੀ ਹੈ, ਹੁਣ ਮੰਨ ਲਓ ਇੱਧਰ ਦੋ ਫਰਮੇ ਤਿਆਰ ਆ, ਇੱਧਰ ਤਾਂ ਪਨੀਰੀ ਬੀਜ ਕੇ ਇਹਨਾਂ ਦੇ ਉੱਪਰ ਬੋਰੀਆਂ ਪਾਤੀਆਂ, ਬਾਰਦਾਨਾ ਚੱਕ ਲਿਆਂਦਾ ਦਾ। ਤੇ ਆਹ ਲੇਜ਼ਰ ਹਲੇ ਫੇਰਨ ਜਾਣਾ, ਮੈਂ ਇੱਕ ਲੇਜ਼ਰ ਹੁਣ ਲੈ ਕੇ ਆਇਆ ਗੋਗੀ, ਦੂਏ ਪਾਸੇ ਦੂਜਾ ਲੇਜ਼ਰ ਚੱਲ ਰਿਹਾ। ਦੇਖੋ ਆ ਨੀਚੇ ਪਹਿਲਾਂ ਲਿਫਾਫਾ ਆ ਗਿਆ, ਆ ਗਈ ਪਹਿਲਾਂ ਤਾਂ ਆਪਣਾ ਗਰਾਊਂਡ ਲੈਵਲ ਹਨਾ, ਨੀਚੇ ਬਿਲਕੁਲ ਪਲੇਨ। ਸਭ ਤੋਂ ਪਹਿਲਾਂ ਲਿਫਾਫਾ ਵਿਛਿਆ, ਉੱਪਰ ਫਰਮਾ ਰੱਖਤਾ ਆਪਾਂ ਨੇ, ਠੀਕ ਹੈ ਜੀ। ਫਰਮੇ ਤੋਂ ਬਾਅਦ ਉੱਪਰ ਫਿਰ ਆਪਾਂ ਪਾਉਣੀ ਹੈ ਇਹਦੇ ਮਿੱਟੀ, ਜਿਹੜੀਆਂ ਸਾਈਡਾਂ ਤੋਂ ਖਾਲੀਆਂ ਚੋਂ ਪੱਟ ਪੱਟ ਹੈ। ਪਰ ਇਹਦੇ 'ਚ ਫਿਰ ਆਪਾਂ ਉਹ ਸਿਓਟੀ ਵੀ ਮਿਕਸ ਕਰ ਲੈਂਦੇ ਹਾਂ ਨਾ ਜੀ।
ਹੂੰ ਹੂੰ ਚੱਕ ਬਾਬੂ, ਤੂੰ ਚੱਕ ਪੁੱਤ।
ਹਾਂ, ਤੇ ਇਹਦੇ 'ਚ ਹੋ ਗਈ ਸਿਓਟੀ ਮਿਕਸ। ਸਿਓਟੀ ਮਤਲਬ ਡਾਕਰ ਦੇ ਵਿੱਚ ਮਿਕਸ ਜੀ ਕਰ ਲਈ ਵੀ ਜਾਣੀ ਡਲੀਆਂ ਜ਼ਿਆਦਾ ਤੀਆਂ ਉਹਦੇ 'ਚ, ਤਾਂ ਕਰਕੇ ਹਨਾ ਆਪਣੇ ਕੋਲੇ ਮਿੱਟੀ ਉੱਧਰ ਹੈਗੀ ਵੀ ਜਿੰਨੀ ਬੀਜੀ ਜਾਂਦੀ ਆਪਾਂ ਨੇ ਪਹਿਲਾਂ ਇਦਾਂ, ਫਿਰ ਬਾਕੀ ਆਲੇ ਦੁਆਲੇ ਆਪਾਂ ਨੇ ਹੋਰ ਵੀ ਖੇਤਾਂ ਦੇ ਵਿੱਚ ਬੀਜਣੀ ਹੈ। ਸੋ ਹਰੇਕ ਖੇਤ ਦਾ ਆਪਣਾ ਤਜਰਬਾ ਹੋਊਗਾ। ਜਾਣੀ ਫਿਰ ਵੀ ਬਹੁਤ ਬਰੀਕ ਕਰਤੀ ਗਾਂ ਨੂੰ ਅਸੀਂ ਇਹਦੇ ਵਿੱਚ ਨਾ ਮਿੱਟੀ ਮਿਕਸ ਕਰ ਦੇਣੀ ਜਾਂ ਫਿਰ ਸਿਸਟਮ ਅਸੀਂ ਟਰੇਆਂ ਵਾਲਾ ਰੱਖਾਂਗੇ। ਤੇ ਉਸ ਤੋਂ ਬਾਅਦ ਹੁਣ ਇਹਦੇ ਉੱਪਰ ਉਹ ਫੋੜੇ ਨਾਲ ਲੇਵਲ ਕਰ ਦੇਣਾ। ਇਹਦੇ ਉੱਪਰ ਹੁਣ ਫਿਰੂਗਾ ਪਾਣੀ। ਪਾਣੀ ਫਿਰਨ ਤੋਂ ਬਾਅਦ ਇਹਦੇ ਉੱਪਰ ਚੱਲੂਗਾ ਫਿਰ ਬੀਜ ਵਾਲਾ ਸੀਡਰ, ਉਹ ਵੀ ਦਿਖਾਵਾਂਗੇ ਆਪਾਂ ਤੁਹਾਨੂੰ ਕਿਵੇਂ ਬੀਜ ਪਾਉਂਦਾ। ਤੇ ਉਸ ਤੋਂ ਬਾਅਦ ਚੱਲੂਗਾ ਮਿੱਟੀ ਵਾਲਾ ਸੀਡਰ, ਮਿੱਟੀ ਵਾਲੇ ਤੋਂ ਬਾਅਦ ਫਿਰ ਉੱਪਰ ਬੂਰੀ ਪੈ ਜਾਣੀ ਆ। ਬਸ ਇੰਨਾ ਕੁ ਪ੍ਰੋਸੈਸ ਹੈ ਵੀ ਜਾਣੀ ਮਤਲਬ ਦਸ ਕੁ ਕਿੱਲਿਆਂ ਦੀ ਰੋਜ਼ ਚਾਰ ਪੰਜ ਬੰਦੇ ਆਰਾਮ ਨਾਲ, ਬੜੇ ਆਰਾਮ ਨਾਲ ਜਾਣੀ ਪਨੀਰੀ ਬੀਜ ਹੋਈ ਜਾਣੀ ਆ। ਅੱਜ ਪਹਿਲਾ ਦਿਨ ਤਾਂ, ਸੋ ਅੱਜ ਸਾਡਾ ਸਿਸਟਮ ਜਿਹਾ ਬਣ ਗਿਆ ਸਾਰਾ। ਤੇ ਹੁਣ ਡੇ ਬਾਈ ਡੇ ਹਨਾ ਹੋਰ ਫਰਕ ਪੈਂਦਾ ਜਾਣਾ। ਬਾਕੀ ਕਿਆਰੇ ਬਣਾਤੇ ਇੱਧਰ ਫਰਮੇ ਦੇ ਹਿਸਾਬ ਨਾਲ ਹਨਾ, ਤੇ ਪਾਣੀ ਛੱਡਣਾ ਇਹਦੇ ਵਿੱਚ ਸਵੇਰੇ। ਤੇ ਅੱਜ ਹੁਣ ਜਣੀ ਵਧੀਆ ਤਰ ਕਰਤਾ ਪਾਣੀ। ਚਾਚਾ ਕਿਵੇਂ ਪੰਪ ਚਲਾ ਕੇ ਦਿੱਤਾ, ਕਿਵੇਂ ਕਰਿਆ?
ਪੰਪ ਨਾਲ ਤਾਂ ਉਹ ਤਾਂ ਹੁਣ ਨਹੀਂ ਤਾਂ ਫਿਰ ਤਾਂ ਕੰਮ ਸਾਰੇ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਤੇ ਇੱਧਰ ਵੀ ਕਿਆਰਿਆਂ 'ਚ ਡਿਵਾਈਡ ਕਰਤਾ ਵੀ ਪੰਦਰਾਂ ਪੰਦਰਾਂ ਦੇ ਫਰਮੇ ਆ ਜਿਹੜੇ ਉਹ ਵੱਟ ਦੇ, ਮਤਲਬ ਵੀ ਤੁਰਨ ਨੂੰ ਵੀ ਠੀਕ ਰਹੇ, ਵੀ ਜ਼ਿਆਦਾ ਐਂ ਵੀ ਨਹੀਂ ਆਪਾਂ ਬਹੁਤੀ ਸਪੇਸ ਛੱਡ ਰਹੇ ਹਾਂ ਵੀ ਕਬਾੜ ਜਾ ਵੀ ਨਾ ਜੰਮੇ, ਹਨਾ। ਹਰੇਕ ਫਰਮਿਆਂ ਜਿਹਨੇ ਆਪਣਾ ਤਰੀਕਾ ਹੁੰਦਾ ਵੀ ਜਾਣੀ ਸਾਡੇ ਕਈ ਖਾਲੀਆਂ ਜਮਾਂ ਹੀ ਛੋਟੀ ਛੋਟੀ ਰੱਖਦੇ ਆ, ਪਰ ਸਾਨੂੰ ਐਂ ਵੀ ਮਿੱਟੀ ਪੱਟਣ ਵਾਸਤੇ ਥੋੜੀ ਜਿਹੀ ਚੌੜੀ ਕਰਨੀ ਪਈ, ਨਾਲੇ ਇਹ 'ਚ ਨੂੰ ਪਾਣੀ ਘੁੰਮ ਜਾ ਕਰਨਾ। ਹੁਣ ਦੇਖ ਲਓ ਵੀ ਤੁਸੀਂ ਇਹਦੇ ਇੱਥੇ ਤੱਕ ਪਾਣੀ ਚੜਾ ਕੇ ਰੱਖਣਾ ਆਪਾਂ ਨੇ ਪੂਰਾ, ਵੀ ਜਾਣੀ ਉੱਪਰ ਨੂੰ ਨਹੀਂ ਟਪਾਉਣਾ ਹੈ, ਵੀ ਜਾਣੀ ਮਿੱਟੀ ਪੂਰੀ ਪਾਣੀ ਦੇ ਵਿੱਚ ਪੂਰੀ ਨਰਮਾਈ ਫੜ ਕੇ ਰਹੇ ਜੀ।
ਇੱਕੋ ਖੁੱਲੀ ਦੇ ਇੱਕ ਇੱਕ- ਇੱਕੋ ਖੁੱਲੀ ਦੇ ਬੱਚੇ ਆ ਉਹ, ਇੱਕੋ ਖੁੱਲੀ ਦੇ ਬੱਚੇ ਆ ਉਹ।
ਦੋਏ।
ਦੋ ਇੱਕੋ ਖੁੱਲੀ ਦੇ ਬੱਚੇ ਆ ਉਹ। ਹੈ ਨਹੀਂ, ਉਹ ਦਿਖਾ ਦੇ ਉਹਨੂੰ ਹੱਸਦਾ।
ਤੇਰੇ ਤੇਰੇ ਨਾਲ ਬਣਦੀ ਨਹੀਂ, ਤੂੰ ਤਾਂ ਕਹਿ ਰਿਹਾ ਉਹਨਾਂ ਨੂੰ।
ਨਹੀਂ ਨਹੀਂ ਨਹੀਂ, ਬਣਦੀ ਤਾਂ ਹੈ, ਇੱਕੋ ਖੁੱਲੀ ਦੇ ਬੱਚੇ।
ਮੈਂ ਤੁਹਾਨੂੰ ਇਕੱਠਿਆਂ ਨੂੰ ਦੇਖ ਕੇ ਨਾ ਗੱਲਾਂ ਆਉਣ ਲੱਗ ਜਾਂਦੀਆਂ ਨੇ।
ਆ ਵੀ ਕੰਮ ਕਰਨ ਲੱਗ ਗਿਆ ਭਾਗਾ।
ਓਏ ਨਾ ਨਾ, ਆਦਾ ਆ ਜਿਹੜੇ ਸਿਉਣਾ ਜੀ ਨਾ, ਇਹ ਢੇੜਦੇ ਆ।
ਆਹੋ,
ਆਹ ਕਿਆ ਕਹਿੰਦਾ ਤੈਨੂੰ?
ਮਾਂ ਕਿਤੇ ਹੁਣ ਆ ਵੀ ਕੰਮ ਲੱਗ ਗਿਆ ਕਰਨਾ।
ਉਹ ਕਿਆ ਕਹਿੰਦਾ?
ਉਹ ਕੁਛ ਨਹੀਂ ਕਹਿੰਦਾ, ਤੂੰ ਹੀ ਕਹਿਣਾ, ਮੈਂ ਕਿਸ ਗਵਾਹ ਇਹ ਗੱਲ ਦਾ।
ਉਹ ਦੇਖ, ਉਹ ਦੇਖ, ਉਹ ਦੇਖ।
ਵੀਡੀਓ ਬਣਦੀ ਐ, ਉਹਨੂੰ ਨਾ ਉਹੀ ਨਾ ਵਿਚਾਰ ਨੂੰ ਗਰੀਬ ਨੂੰ ਰਗੜਾ ਦੀ।
ਚਲੋ
ਹਾਂ,
ਚਲੋ ਪਾਓ ਇਹ।
ਪਾ ਪਾ।
ਪੰਪ ਪਾਓ ਬਸ, ਹੁੱਕ ਘਮਾਉਣੀ ਪੈਣੀ ਐ।
ਚੱਕੋ ਰਵੀ ਦੇ ਉੱਪਰ। ਯਾਰ ਇਹਦੀ ਇਹਦਾ ਪਿੰਨ ਹੈਗਾ ਵਿੱਚ ਇਹਦੇ?
ਹੂੰ
ਫੇਰ ਲਿਆਂਦਾ ਤਾਂ ਮੈਨੂੰ ਪਤਾ ਤਾਂ।
ਹੂੰ ਚੱਲ ਕੋਈ ਨਹੀਂ, ਤਾਂ ਫਿਰ ਕਿਹੜੇ ਭੱਜਣ ਲੱਗਿਆ, ਹੈਂਡ ਬ੍ਰੇਕ ਲਾ ਦਾਂਗੇ। ਅੱਜ ਜਾਣੀ ਆਪਣਾ ਹਿਸਾਬ ਜਿਹਾ ਸ਼ੁਰੂ ਹੋ ਗਿਆ, ਅੱਜ ਪਤਾ ਲੱਗ ਗਿਆ। ਤੁਸੀਂ ਤੂੜੀ ਦਾ ਨਿਬੇੜ ਲਓ ਹੁਣ, ਕਦੋਂ ਹਟਣਾ ਕਿ ਜਦੋਂ ਸਾਲੀਆਂ ਜੀਰੀਆਂ ਵੀ ਵੱਢਣ
ਨਵੇੜ
ਨਵੇੜ ਦਾ ਤੂੜੀ ਦਾ
ਪਰ।
ਦਾ ਬਾਈ, ਅੱਜ ਫਤਿਹ ਕਰਕੇ ਆਏ ਆ।
ਅੱਜ ਫਤਿਹ ਕਰਕੇ ਆਇਆ ਪੰਜ ਟਰੈਲੀਆਂ।
ਮੈਂ ਕੱਲ ਵੀ ਫਤਿਹ ਕਰਿਆ ਤਾਂ ਵੀਡੀਓ 'ਚ।
ਆਏ ਤਾਂ ਰੋਜ਼ ਹੁੰਦਾ ਪਤਾ ਇਹ ਨਹੀਂ ਪਤਾ ਜੇ ਫੌਜੀ ਨੂੰ ਕਿਸੇ ਨੇ ਹੋਰ ਦੇ ਤੇ ਕਹਿਤਾ ਵੀ ਦੋ ਟਰੈਲੀਆਂ ਦੇ ਦੇ।
ਜਵਾਬ ਦਿੱਤਾ, ਤੇਰਾ ਦਾ ਆਰਡਰ ਆ ਗਿਆ ਤਾਂ ਮੈਂ ਨਾ ਬਾਈ ਹੁਣ ਨਹੀਂ ਵਗੇਰ ਰਿਹਾ।
ਕਿਹਨੂੰ ਕਿਹਦੇ?
ਨਾ ਗੇਰ ਹੈਗਾ ਕਈ ਗੇਰ ਨਹੀਂ ਤਾਂ ਬਣਾ ਦਿੰਦੇ ਕਰਨ ਫੇਰ
ਉਹ ਬਸ ਬਸ ਬਸ, ਉਹ ਜਵਾਬ ਦੇ ਤਾਂ ਦਿੱਤਾ ਤੁਹਾਨੂੰ, ਕਹਤਾ ਉਹ ਜਵਾਬ ਦੇਤਾ।
ਬਸ ਠੀਕ ਆ ਠੀਕ ਆ।
ਲੱਖ ਹੁੰਦੀ ਆ।
ਹੁੱਕ ਕਰਾ।
ਪੰਜਵੀਂ ਟਰਾਲੀ ਭਰ ਕੇ ਲਾਇਆ ਅਖੀਰ ਚ।
ਸਤਿ ਸ੍ਰੀ ਅਕਾਲ ਬੁਲਾਇਆ ਹੋਣੀ ਤੀ ਖੇਤਾਂ ਨੂੰ।
ਸਤਿ ਸ੍ਰੀ ਅਕਾਲ ਨਹੀਂ ਬੁਲਾਉਣੀ, ਕੋਈ ਪਤਾ ਨਹੀਂ ਆਰਡਰ ਦਾ।
ਮੈਂ ਵੀ ਬਾਈ ਪਚਾਸੀ ਥੱਲੇ ਲਿਆ ਲੱਦਾ ਕੇ।
ਹਾਂ
ਪਚਾਸੀ ਮਿਲੇ ਆ।
ਪਚਾਸੀ ਹਾਂ, ਉਹ ਵੀ ਸਾਲੇ ਆਪੇ ਚੱਕਣਾ ਚਕਾਉਣੇ ਪਏ ਆ।
ਮੈਂ ਕੱਢ ਪਿੰਨਾ।
ਉਹ ਬਈਏ ਦੋ ਤੇ ਟਰਾਲੀ ਦਾ ਆਪਣੀ ਤਾਂ ਉੱਪਰ ਨੂੰ ਹੋ ਰਹੀ ਖੁੱਲਦੀ ਟਾਕੀ ਜੀ।
ਹਾਂ, ਇਹ ਇਹ ਚਾਚਾ ਕਿਵੇਂ ਕਰੇ ਵੇ ਇਹਨਾਂ ਨੇ ਆਹ ਰੱਸੀਆਂ ਉਹ?
ਉਹਦਾ ਲਾ ਕੇ ਖੜਾਤਾ।
ਰੱਸਿਆਂ ਗਾਹਾਂ ਗਾਹਾਂ ਤੇ ਗਾਹਾਂ ਤੇ ਬੇ ਬੰਨੇ ਵੇ, ਵਿੱਚੇ ਵਿੱਚੇ ਸਿੱਧੇ ਆ।
ਅੱਛਾ ਅੱਛਾ, ਵਿੱਚ ਵਿੱਚ ਸਿੱਧੇ ਵੀ ਆ ਹਨਾ,
ਕਹਿੰਦਾ ਮੇਰੇ ਪਾਪਾ ਨੂੰ ਕਹਿ ਦੋ, ਉਹ ਲੈ ਜਾਊਗਾ। ਮੈਂ ਪਾਪਾ
ਤੇ ਫਿਰ ਇਹਨਾਂ ਨੂੰ ਅਲੱਗ-ਅਲੱਗ ਕਰਨਾ ਪੈਂਦਾ ਹਨਾ।
ਆ ਉੱਥੇ
ਇਹ ਕੀ ਹਿਸਾਬ ਕਿਤਾਬ ਨਾਲ ਦਿੱਤਾ ਹੀ ਬਾਰਦਾਨਾ ਇਹ?
ਕਹਿੰਦਾ ਕਹਿੰਦਾ ਮੈਂ ਲੱਗਦਾ ਤੇਰੇ ਨਾਲ। ਉਹ ਮੈਂ ਕਿਹਾ ਤੂੰ ਰਹਿਣ ਦੇ, ਭੈਣ ਚੋ ਲੋਕ ਤਾਂ ਪਹਿਲੇ ਹੀ ਨਹੀਂ ਲੈਣ ਦਿੰਦੇ।
ਪਿੱਛੇ ਫੱਟੀਆਂ ਫੁੱਟੀਆਂ ਵੀ ਆ ਨਾ ਬੱਲੀਆਂ। ਆਹ ਇਹ ਤੁਲ ਤੁਲਮਾ ਦਿੱਤਾ ਹੋਊਗਾ ਹਨਾ ਇਹ?
ਆ ਜਾ। ਪਤਾ ਨਹੀਂ ਉਹ ਕੀ ਲੈ ਆ ਜਾ, ਆ ਜਾ ਫੜ ਫਿਰ।
ਹੂੰ, ਤੁਲਮਾ ਹੋਊਗਾ ਇਹ। ਇਹਦੇ ਇਹਦੇ ਉੱਪਰ ਪਾਉਣਾ। ਆ ਜਾ ਫਿਰ ਚੱਲ,
ਹਾਂ, ਉਹ ਦੇ ਉਹ ਦੇ ਜਿਵੇਂ ਪਿੱਛੇ
ਅਠਾਰਾਂ ਰੁਪਏ ਕਿਲੋ ਆ ਉਹ।
ਆ ਜਾ। ਪਹਿਲਾਂ ਉਹ ਪਰਲੇ ਪਰ ਪਾਏ ਹੋਣੇ ਆਪਾਂ। ਆਪਣੇ ਪਟਾਈ ਵੀ ਥਾ ਨਾ ਥੱਲੇ ਨੂੰ ਘੱਟ ਹੋਈ ਵੀ ਸੀ, ਤਾਂ ਕਰਕੇ ਵੀ ਖਾਲੀ ਪਾਉਣ 'ਚ ਥੋੜੀ ਤੰਗੀ ਆਈ ਆ, ਪਰ ਫਿਰ ਥੱਲੇ ਡਲੇ ਪੱਟ ਹੋ ਜਾਣੇ ਤੇ।
ਡਲੇ ਪੱਟ ਹੁੰਦੇ ਜੇ ਬਹੁਤੀ ਡੂੰਘੀ ਪੈ ਗਈ ਤੇ ਕੋਈ ਨਾ, ਬਸ ਠੀਕ ਚੱਲ ਗਿਆ, ਕੁਛ ਨਹੀਂ ਹੁੰਦਾ ਆਪਣੇ ਕੋਲ।
ਹਾਂ,
ਮੈਂ ਪਿਆਰ ਨਾਲ ਦੋਹੇ ਹੱਥਾਂ ਨਾਲ।
ਸੌ ਕਿੱਲੇ ਦੀ ਵੀ ਤਾਂ ਵੀ ਆਪਾਂ ਦਸ ਦਿਨ ਚ ਬੀਜ ਦੇਣੀ ਦਸ ਬਾਰਾਂ ਦਿਨ, ਸੱਤ ਅੱਠ ਦਿਨ ਚ ਬੀਜੀ ਜਾਣੀ ਕੱਲ ਨੂੰ ਵੱਢ ਜਾਣਾ।
ਹਾਂ, ਆ ਚੌੜੇ ਦਾ ਤਾਂ ਕੋਈ ਚੱਕਰ ਨਹੀਂ ਨਾ, ਵਿੱਚ ਰਹਿਣ ਦਿੰਦੇ ਇੱਧਰ।
ਨਾ ਨਾ ਬਾਈ, ਇੱਧਰ ਨੂੰ ਕਰ ਥੋੜਾ ਜਿਹਾ ਹੋਰ, ਇੱਧਰ ਕਰ ਦੇ ਪਿਆ ਰਹਿਣ ਦੇ ਲੰਬਾ ਉੱਪਰ।
ਹੂੰ
ਹਾਂ ਹਾਂ, ਇਹਨਾਂ ਪਰ ਪਾ ਕੇ ਨਾ ਹੁਣ ਇੱਕ ਵਾਰੀ ਉਹ ਇੰਜਣ ਚਲਾ ਕੇ ਆ ਵੀ ਉਹ ਵੀ
ਹਾਂ, ਦੂਰ ਜੇ ਤੇ ਫੁਆਰਾ ਹਨਾ, ਦੂਰ ਜੇ ਤੇ।
ਇਹਦੇ ਪਤਾ ਦੂਰ ਤੇ ਵੀ ਇੱਕੋ ਚੱਕਰ ਨਹੀਂ।
ਹੂੰ
ਬਹੁਤ ਸੋਹਣਾ ਬੀਜ ਪਿਆ ਦੇਖ।
ਬੀਜ ਬੂਜ ਦੀ ਚਲੋ ਐਕੂਰੇਸੀ ਜੀ ਪਤਾ ਲੱਗ ਗਈ ਆਪਾਂ ਨੂੰ ਹੈ।
ਨਾ ਨਾ, ਫਿਰ ਤਾਂ ਸਹੀ ਐਨ ਚੱਲਦੀ ਉਹਦੇ ਉਹਦੇ ਢੇਰੀਆਂ ਲਾਤੀਆਂ ਸੀ।
ਉਹ ਨਿਸ਼ਾਨੀ ਵੀ
ਉਹ ਫਿਰ ਹਵਾ ਲੱਗੀ ਨਾ।
ਕਰ ਤੂੰ ਕਰ
ਹਾਂ,
ਲੈ ਫੜ।
ਲੈ ਉਹ ਚਲਾ ਲਓ ਫਿਰ ਉਹਨੂੰ ਪੰਪ ਨੂੰ।
ਅੱਛਾ, ਹਾਂ ਕਾਰਵਾਈ ਆ।
ਆ ਆ ਵਿਛਾ ਦੋ ਪਹਿਲਾਂ।
ਪੀ ਲੈ,
ਪੀ ਲਾ।
ਕੀ ਲੈ ਗਿਆ
ਐ ਦੇਖੀ
ਖਿੱਚ ਥੋੜਾ, ਖਿੱਚ ਖਿੱਚ ਖਿੱਚ, ਪਰਾਂ ਨੂੰ ਖਿੱਚ ਲੈ ਹੋਰ ਥੋੜਾ, ਸਿੱਧਾ ਜਿਹਾ ਕਰ ਲੈ। ਚਾ
ਮੈਂ ਮਾਰਾਂ ਨੂੰ ਮਾਰ ਦਊਂਗਾ।
ਮਾਰ ਦੇ, ਲਾ ਜਾ।
ਬਸ ਐਨ ਬੋਰੀਆਂ ਜਿਹੀਆਂ ਗਿੱਲੀਆਂ ਕਰਦੀ ਪੂਰੀਆਂ। ਬੜਾ ਘੈਂਟ ਨਜ਼ਾਰਾ ਆਉਣਾ ਹਨਾ ਫੁਆਰੇ ਦੇ ਅੱਗੇ।
ਹੋਰ ਫਿਰ
ਬਸ ਠੀਕ ਹੈ ਚਾਚਾ, ਕਿਵੇਂ ਰਿਹਾ ਅੱਜ?
ਠੀਕ ਰਿਹਾ, ਵਧੀਆ।
ਕਿੰਨੇ ਕੁ ਵਜੇ ਚਲੇ ਗਏ ਤੇ ਇੱਥੋਂ? ਲਿਆ ਮੇਰੀ ਟੌਫੀ।
ਦੋ ਵਜੇ।
ਬੱਲੇ ਉਹ ਚਾਚਾ ਜਿਉਂਦਾ ਰਹਿ,
ਕਿਹੜੀ ਖਾਣੀ ਆ? ਇਹਦਾ ਮੁ- ਮਿੱਠਾ ਮੂੰਹ ਕਰਨੇ ਵਾਲੀ ਆ।
ਫਿਰ ਤਾਂ ਚਾਚੀ ਦੀ ਉਮਰ ਲੰਬੀ ਕਰ ਦੂੰਗਾ।
ਇੱਕ ਇੱਕ ਸਲੂਣਾ, ਉਹਦੀ ਉਮਰ ਨਹੀਂ ਲੰਬੀ ਚਾਹੀਦੀ।
ਹੈ ਬਈ, ਕਹਿੰਦਾ ਕਿਹੜੀ ਟੌਫੀ ਖਾਣੀ ਹੈ, ਮੈਂ ਖਿਲਾ ਦੇ, ਨਹੀਂ ਤਾਂ ਫਿਰ ਚਾਚੀ ਦੀ ਉਮਰ ਘਟਾ ਦੇਣੀ ਹੈ ਮੈਂ।
ਨਾ ਕਿਵੇਂ ਘਟ ਜੂਗੀ? ਆਹਾ
ਦੋਵੇਂ ਪਾਸੇ ਨੂੰ ਨਹੀਂ ਮੰਨਦਾ, ਕਹਿੰਦਾ ਨਾ ਲੰਬੀ ਹੋਣੀ ਚਾਹੀਦੀ ਨਾ ਘਟਣੀ ਚਾਹੀਦੀ ਹੈ।
ਆਵੇ ਠੀਕ ਆ, ਜੇ ਉਹਦੀ ਉਮਰ ਆ ਕ-
ਓਏ ਜੱਸੇ, ਜਦ ਆਪਾਂ ਰਾਤ ਗਏ ਤੇ ਰੂਹ ਮਾਰੀ ਇੰਨੀ ਜ਼ੋਰ ਦੀ ਛੋਟੀ
ਹਾਂ ਹਾਂ
ਹਾਂ
ਢਾਸਾ ਪਰ ਉਹਦੇ ਕੁੱਤੀ ਦੇ,
ਆਹੋ, ਤਾਂ ਜੋ ਅੱਖ ਭੰਨ ਦੇਣ ਦੀ ਅੱਜ।
ਇੰਨੀ ਜ਼ੋਰ ਦੀ ਨਾ ਮਾਰੀ ਸਾਈਕਲ ਦੇ ਉੱਪਰ ਦੇ ਅੱਡੀਆਂ ਚੱਕ ਕੇ।
ਕੋਈ ਬਾਤ ਬਾਤ ਹੋਏ ਪਤੰਗੜ
ਹਾਂ,
ਰਾਤ ਇਹਨਾਂ ਨੇ ਪੀਤੀ ਨਹੀਂ, ਮੈਂ ਪੀਤੀ ਸੀ।
ਚਾਹੀ ਹੈ।
ਆਹ ਸਵੇਰ ਦੀ ਗੱਲ ਆ, ਸਾਜਰੇ ਫੱਜਰੇ ਦੀ।
ਆਪਾਂ ਪਤਾ ਬਾਬੂ ਲਿਫਾਫਾ ਤਾਂ ਹੋਰ ਇੱਕ
ਆਦਾ ਕੁੱਤੀ ਦੀ ਅੱਖ ਵੱਜ ਗਈ ਤੇਰੀ ਦੀ, ਭੰਨਤੀ ਦੀ ਅੱਖ
ਹੂੰ
ਐਨੀ ਜ਼ਹਿਰ
ਉਹ ਚਾਚੇ ਨੇ ਘੋੜੀਆਂ ਜਾ ਰਹੀਆਂ।
ਭਾਈ ਹੁਣ ਇਹਦਾ ਵੀ ਕੀ ਕਰਨਾ?
ਲੈ ਜਾ ਲੈ ਜਾ ਲੈ ਜਾ।
ਚੱਲਿਆ ਜੀ ਚੱਲਿਆ, ਬਸ ਮੈਂ ਪਹਿਲਾਂ ਤੁਹਾਨੂੰ ਤਾਂ ਕੈਦ ਕਰ ਲਵਾਂ ਕੈਮਰੇ 'ਚ।
ਫੋਨ ਫੋਨ ਮਾਰਤਾ ਉਹਨੂੰ,
ਆਉਦਾ ਪਹੁੰਚ ਗਏ ਖੇਤਾਂ 'ਚ।
ਪਹੁੰਚ ਗਏ ਜਾਂ ਭੱਜ ਜਾ ਜਾ।
ਹੂੰ ਚੱਲਿਆ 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 ਬਸ। ਚੱਲ ਠੀਕ ਆ। ਹਾਂ ਫਿਰ ਕਿਹੜਾ ਜਾ ਨਹੀਂ,
ਮੈਂ ਤਾਂ ਕਹਿ ਮੈਂ ਜ਼ਿਆਦਾ ਰਹਿੰਦਾ ਨਹੀਂ, ਫਿਰ ਮੈਂ ਜਾਵਾਂ।
ਬੱਚੇ ਬੱਚੇ ਬੱਚੇ
ਕੋਈ ਨਹੀਂ ਕੋਈ ਨੀ। ਮੈਂ ਹੈ ਹਾਂ ਹਾਂ ਠੀਕ ਹੈ।
ਮਾਰੇ ਮਾਰ। ਹਾਂ
ਮੈਂ ਦੇਖ ਲੈ, ਮੈਨੂੰ ਆਉਣ ਤੇ ਵੀ ਐਂ ਰੋਕਦੇ ਹੁਣ, ਮੈਂ ਦੱਸ ਕਿਆ ਕਰਾਂ। ਪਾਣੀ ਭਰ ਕੇ ਲੈ ਕੇ ਜਾਣਾ ਉੱਥੇ ਚ ਬੱਚੇ ਚੋਂ, ਮੋਟਰ ਚੱਲੀ ਵੀ ਅੱਜ।
ਨਾ ਆਇਆ ਪਨੀਰ ਲੈ ਕੇ।
ਆ ਦੇ ਦੋ ਦੇ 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 ਲਾ ਲੈ, ਕਦੇ ਆਈ ਜਾ ਕਦੇ ਜਾਈ ਜਾ। ਹਾਂ।
ਇਹ ਤੇ ਹੋਰ ਰੱਖ ਨੇੜੇ, ਹੋਰ ਨੇੜੇ ਦਸ ਮਿੰਟ ਇੱਥੇ ਤੱਕ ਲਾ ਦੇ, ਉਰੇ ਉਰੇ ਤੱਕ।
ਆ ਡੰਡਾ ਕਰਾ ਕਰਾ ਯਾਰ ਪੰਨੀ ਉਰਾਂ ਪਹਿਲਾਂ ਟਕਾ।
ਲੈ ਮੈਂ ਕਰਾਵਾਂ ਮਾੜਾ ਜਿਹਾ। ਸਪਰੇਅ ਦੀ ਸਮੈਲ ਜੀ ਹੋ ਗਈ ਆ ਉਹਦੇ।
ਉਹ ਫਿਰ ਬੋਰ ਤੇ ਪਾਣੀ ਆਣਾ ਦੂਆ ਦਵਾਈ ਵਾਲਾ। ਉਹਨਾਂ ਬੀਜ ਤਿੰਨ ਕਿੱਲੇ ਵਾਲੀ ਹੋਵਾ ਬਸ। ਹਾਂ, ਫੇਰ ਇਹਦਾ ਪਿੱਛੇ ਤੇ ਥੋੜੀ ਜਿਹੀ ਲੱਗ ਜਾਂਦੀ ਹੈ ਨਾ।
ਵਧੀਆ ਪਾਣੀ ਵੀ ਪੂਰਾ ਖਿੱਚ ਕੇ ਭਰੀ।
ਆ ਠੀਕ ਬੰਦਾ ਬੀਜ।
ਬਹੁਤ ਵਧੀਆ।
ਐਕਚੁਅਲੀ ਇੱਥੇ ਕਹਿੰਦਾ।
ਨਾ ਨਾ, ਉਹੀ ਪਤਾ ਬਥੇਰਾ ਹੈ। ਘਟਾਉਣਾ ਥੋੜਾ ਪਹਿਲੇ ਪਿਆ ਸਾਲਾ ਵੱਧ ਪੈ ਜੇ। ਆ ਰੱਖੋ ਅੱਗੇ ਪੰਨੀ ਹੁਣ ਇੱਧਰ ਆ ਜਾਓ, ਰੱਖੋ ਤੇ ਕੰਮ ਖਿੱਚੋ ਹੁਣ ਸਾਰਾ, ਪੰਨੀ ਵਿਛਾਓ।
ਕਿਆ ਬੈੱਡ ਲਾਉਣੇ ਹੁਣ, ਉਹ ਵੀ ਲੱਗਣੇ ਹੈ।
ਉਹ ਹੈ।